Mukerian ਦੇ ਪਿੰਡ ਨੰਗਲ ਅਵਾਣਾ ਦੇ ਸਾਬਕਾ ਸਰਪੰਚ ਤੇ ਕਿਸਾਨ ਆਗੂ ਸੌਰਵ ਮਿਨਹਾਸ ਉਰਫ ਬਿੱਲੇ ਦਾ ਇੱਕ ਪਿੰਡ ਵਾਸੀ ਨੇ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ। ਰਿਪੋਰਟ ਅਨੁਸਾਰ ਸੌਰਵ ਕੱਲ੍ਹ ਦੇਰ ਸ਼ਾਮ ਪਿੰਡ ਜਾ ਰਿਹਾ ਸੀ। ਇਸੇ ਮੌਕੇ ਇੱਕ ਪਿੰਡ ਵਾਸੀ ਨੇ ਤੇਜ਼ਧਾਰ ਹਥਿਆਰ ਨਾਲ ਉਸ ਤੇ ਹਮਲਾ ਕਰ ਦਿੱਤਾ। ਹਮਲਾਵਰ ਨੇ ਸੌਰਵ ਦੇ ਪੇਟ ਵਿੱਚ ਚਾਕੂ ਵਰਗੇ ਤੇਜ਼ ਹਥਿਆਰ ਨਾਲ ਵਾਰ-ਵਾਰ ਹਮਲਾ ਕੀਤਾ, ਜਿਸ ਨਾਲ ਸੌਰਵ ਬੇਹੋਸ਼ ਹੋ ਗਿਆ। ਸੌਰਵ ਨੂੰ ਮੁਕੇਰੀਆਂ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਦੀ ਹਾਲਤ ਨਾਜ਼ੁਕ ਦੇਖ ਕੇ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ। ਉਸ ਦੀ ਨਾਜ਼ੁਕ ਹਾਲਤ ਕਾਰਨ ਸੌਰਵ ਦੀ ਜਲੰਧਰ ਹਸਪਤਾਲ ਵਿੱਚ ਮੌਤ ਹੋ ਗਈ। ਇਸ ਤੋਂ ਨਾਰਾਜ਼ ਪਰਿਵਾਰਿਕ ਮੈਂਬਰ ਤੇ ਕਿਸਾਨ ਜਥੇਬੰਦੀਆਂ ਨੇ ਅੱਜ ਮੁਕੇਰੀਆਂ ਰਾਸ਼ਟਰੀ ਰਾਜਮਾਰਗ ਜਾਮ ਕਰ ਦਿੱਤਾ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਸੌਰਵ ਤੇ ਹਮਲਾ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਉਹਨਾਂ ਨੇ ਪੁਲਿਸ ਨੂੰ ਇਨਸਾਫ ਦੀ ਅਪੀਲ ਕੀਤੀ ਹੈ, ਜਿਸ ਤੋਂ ਥੋੜ੍ਹੀ ਦੇਰ ਬਾਅਦ ਪਰਿਵਾਰ ਤੇ ਪੁਲਿਸ ਦੀ ਸਹਿਮਤੀ ਨਾਲ ਜਾਮ ਨੂੰ ਖੁਲ੍ਹਾ ਦਿੱਤਾ ਗਿਆ ਅਤੇ ਮੁਕੇਰੀਆਂ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਮਾਮਲਾ ਇਹ ਹੈ ਕਿ ਸਰਪੰਚ ਬਿੱਲਾ ਸੀਗਾ, ਕੱਲ ਕਤਲ ਸ਼ਾਮ ਹੋਇਆ ਉਹਨਾਂ ਦਾ। ਨੌ ਕਿਰਚਾਂ ਮਾਰੀਆਂ ਸਾਜ਼ਿਸ਼ ਤਹਿਤ। ਨੌ ਕਿਰਚਾਂ ਮਾਰਨ ਤੋਂ ਬਾਅਦ ਮਤਲਬ ਪ੍ਰੋਪਰ ਕਤਲ ਕਰਨ ਵਾਲਾ ਜਿਹੜਾ ਆਇਆ ਸੀ, ਉਹਨੇ ਨੌ ਕਿਰਚਾਂ ਮਾਰ ਕੇ ਬੰਦੇ ਨੂੰ ਖਤਮ ਕਰਤਾ, ਪਰ ਪੁਲਿਸ ਅਜੇ ਤੱਕ ਸਾਜ਼ਿਸ਼ ਕਰਤਾ ਨੂੰ ਫੜ ਨਹੀਂ ਪਾਈ। ਉਹਦੇ ਕਰਕੇ ਸਾਡੀ ਮੇਨ ਮੰਗ ਇਹੋ ਹੀ ਹੈ ਵੀ ਸਾਜ਼ਿਸ਼ ਕਰਤਾ ਉਹਨੂੰ ਫੜੋ, ਉਹਨੂੰ ਅਰੈਸਟ ਪਾਓ ਤੇ ਅਸੀਂ ਚਾਹੁੰਦੇ ਨਹੀਂ ਸਾਡੇ ਭਰਾ ਜਿਹੜੇ ਸੜਕਾਂ ਤੇ ਖਰਾਬ ਹੋਣ। ਸਾਡੀ ਮੇਨ ਮੰਗ ਇਹੋ ਹੀ ਆ।
ਬੜੇ ਦੁਖੀ ਹਿਰਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਸਾਡੇ ਇਲਾਕੇ ਦੇ ਨਾਮਵਰ ਆਗੂ ਜਿਹੜੇ ਸੌਰਵ ਮਨਹਾਸ ਜੀ ਹੈ, ਉਹਨਾਂ ਦਾ ਕੱਲ੍ਹ ਸ਼ਾਮੀ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਉਹ ਇੱਕ ਬੰਦੇ ਨੇ ਕਤਲ ਕਰ ਦਿੱਤਾ। ਸੋ ਉਸ ਦੇ ਪਿੱਛੇ ਜਿਹੜੇ ਕੀ ਕਾਰਨ ਹੈ, ਅਸੀਂ ਆਪਣੇ ਜਥੇਬੰਦੀ ਵੱਲੋਂ ਇਹ ਪੂਰ ਜ਼ੋਰਦਾਰ ਮੰਗ ਕਰਦੇ ਹਾਂ ਤੇ ਨਾਲ ਇਹਦੀ ਨਿੰਦਾ ਵੀ ਕਰਦੇ ਹਾਂ ਇਹ ਘਟਨਾ ਦੀ ਕਿ ਇਹੋ ਜਿਹੀ ਅਪਰਾਧਿਕ ਘਟਨਾ ਸਾਡੇ ਇਲਾਕੇ ਦੇ ਵਿੱਚ ਪਹਿਲੇ ਕਦੀ ਵਾਪਰੀ ਨਹੀਂ। ਜਿਹੜੀ ਇਹ ਘਟਨਾ ਹੋਈ ਹੈ, ਇਹਦੀ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ। ਅਗਰ ਜੇ ਜਾਂਚ ਪੜਤਾਲ ਦੇ ਵਿੱਚ ਕੋਈ ਢਿੱਲ ਰਹਿੰਦੀ ਹੈ, ਤਾਂ ਫਿਰ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇਸ ਚੀਜ਼ ਦਾ ਹੋਕਾ ਲੈ ਕੇ ਆਉਣਗੀਆਂ ਕਿ ਇਹ ਜਿਹੜਾ ਮਰਡਰ ਕਿਸੇ ਸਾਜ਼ਿਸ਼ ਅਧੀਨ ਹੋਇਆ ਜਾਂ ਕਿਸ ਤਰੀਕੇ ਦੇ ਨਾਲ ਹੋਇਆ। ਜਦੋਂ ਤੱਕ ਇਹਦੀ ਪੂਰੀ ਜਾਣਕਾਰੀ ਜਿਹੜੀ ਆ ਸਾਨੂੰ ਨਹੀਂ ਮਿਲਦੀ ਜਾਂ ਨਹੀਂ ਪ੍ਰਾਪਤ ਹੁੰਦੀ, ਉਦੋਂ ਤੱਕ ਫਿਰ ਅਸੀਂ ਜਿਹੜਾ ਇਹਦੇ ਪਿੱਛੇ ਜਿਹੜਾ ਉਹ ਸੰਘਰਸ਼ ਕਰਾਂਗੇ ਕਿ ਇੱਕ ਨਿਰਦੋਸ਼ ਵਿਅਕਤੀ ਦਾ, ਜਿਹੜਾ ਇਲਾਕੇ ਦੇ ਵਿੱਚ ਐਡੀ ਵੱਡੀ ਸੇਵਾ ਕਰਦਾ, ਉਹਦਾ ਬੜੀ ਬੇਰਹਿਮੀ ਦੇ ਨਾਲ ਜਿਹੜਾ ਉਹ ਪਿੰਡ ਦੇ ਵਿੱਚ ਕਤਲ ਕੀਤਾ ਗਿਆ ਤੇ ਬੜੀ ਨਿੰਦਣਯੋਗ ਘਟਨਾ। ਅਸੀਂ ਤੇ ਪੂਰੇ ਜ਼ੋਰ ਸ਼ਬਦਾਂ ਦੇ ਨਾਲ ਜਿਹੜੀ ਆ ਉਹਦੀ ਨਿੰਦਾ ਕਰਦੇ। ਪੁਲਿਸ ਨੇ ਹੁਣ ਤੱਕ, ਅਸੀਂ ਥਾਣੇ ਦੇ ਵਿੱਚ ਖੜੇ ਆ, ਉਹਨਾਂ ਨੇ ਇਹ ਇਹਨਾਂ ਦੀ ਰਪਟ ਜਿਹੜੀ ਕਾਗਜ਼ੀ ਕਾਰਵਾਈ ਕਰ ਰਹੇ ਆ। ਅਗਲੀ ਗੱਲ ਉਹਨਾਂ ਨੇ ਇਨਵੈਸਟੀਗੇਸ਼ਨ ਦਾ ਜਿਹੜਾ ਭਰੋਸਾ ਦਵਾਇਆ, ਉਸ ਦੀ ਇੰਤਜ਼ਾਰ ਕਰਾਂਗੇ। ਅਗਰ ਜੇ ਸਾਨੂੰ ਉਹਦੇ ਤੇ ਭਰੋਸਾ ਹੋਇਆ ਤਾਂ ਠੀਕ ਹੈ, ਨਹੀਂ ਤਾਂ ਅਗਲੇਰੀ ਕਾਰਵਾਈ ਲਈ ਜਿੰਨੇ ਵੀ ਉਹਦੇ ਸੁਹਿਰਦਾਂ ਅਸੀਂ ਜਥੇਬੰਦੀਆਂ, ਉਹਦੇ ਲਈ ਜਿਹੜਾ ਅਸੀਂ ਐਕਸ਼ਨ ਕਰਾਂਗੇ।
ਬੜੇ ਦੁਖੀ ਹਿਰਦੇ ਨਾਲ ਅਸੀਂ ਦੱਸ ਰਹੇ ਹਾਂ ਕਿ ਸਾਡੇ ਪਗੜੀ ਸੰਭਾਲ ਜੱਟਾ ਲਹਿਰ ਦੇ ਪ੍ਰੈਸ ਸਕੱਤਰ ਜੋ ਬਿੱਲਾ ਸੌਰਵ ਬਿੱਲਾ ਜੀ, ਉਹਨਾਂ ਦਾ ਕੱਲ ਬੀਤੀ ਸ਼ਾਮ ਕਿਸੇ ਨੇ ਤੇਜ਼ ਹਥਿਆਰ ਨਾਲ ਕਤਲ ਕਰ ਦਿੱਤਾ। ਅਸੀਂ ਪ੍ਰਸ਼ਾਸਨ ਕੋਲ ਅੱਜ ਬੇਨਤੀ ਕਰਨ ਆਏ ਹਾਂ ਕਿ ਇਹਦਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਇਹ ਉਜਾਗਰ ਕੀਤਾ ਜਾਏ ਕੇਸ ਨੂੰ ਤੇ ਸਾਡੀ ਜਿਹੜੀ ਆ ਪਗੜੀ ਸੰਭਾਲ ਜੱਟਾ ਲਹਿਰ ਦੀ ਉਹ ਮਦਦ ਕੀਤੀ ਜਾਏ, ਤਾਂ ਜੋ ਸਾਡੇ ਇਸ ਬੰਦੇ, ਸਾਡੇ ਸੌਰਵ ਮਨਹਾਸ ਦੇ ਸਰਪੰਚ ਦੇ ਕਾਤਲ ਜਿਹੜੇ ਆ ਉਹ ਫੜੇ ਜਾ ਸਕਣ ਔਰ ਜਿਹੜਾ ਕਾਤਲ ਇਹਨਾਂ ਨੇ ਫੜਿਆ, ਜਿਹਨੇ ਇਹਦੇ ਚਾਕੂ ਮਾਰਿਆ, ਉਹਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ।
ਰਾਤ 7 ਕੁ ਵਜੇ ਸਾਨੂੰ ਇਤਲਾਹ ਮਿਲੀ ਸੀ ਕਿ ਇਤਲਾਹ ਮਿਲੀ ਹੈ ਕਿ ਸੌਰਵ ਮਨਹਾਸ ਸਨ of Kaushal Kumar ਵਾਸੀ ਨੰਗਲ ਅਵਾਣਾ ਨੂੰ ਕਿਸੇ ਵਿਅਕਤੀ ਨੇ ਕਿਸੇ ਤੇਜ਼ ਹਥਿਆਰ ਨਾਲ ਸੱਟਾਂ ਮਾਰੀਆਂ ਹਨ, ਜਿਸ 'ਤੇ ਮੌਕੇ 'ਤੇ ਗਏ ਸੀ ਤੇ ਮੌਕੇ 'ਤੇ ਪਤਾ ਲੱਗ ਗਿਆ ਕਿ ਉਹਨੂੰ ਇਲਾਜ ਲਈ ਸਿਵਲ ਹਸਪਤਾਲ ਮੁਕੇਰੀਆਂ ਲੈ ਗਏ ਤੇ ਸਿਵਲ ਹਸਪਤਾਲ ਤੋਂ ਬਾਅਦ ਉਹਨੂੰ ਜਿਹੜੇ ਆ ਸ਼੍ਰੀਮਾਨ ਹਸਪਤਾਲ ਇਲਾਜ ਲਈ ਲੈ ਗਏ ਸੀ, ਜਿੱਥੇ ਦੌਰਾਨ ਇਲਾਜ ਉਹਨਾਂ ਦੀ ਰਾਤ 1 ਵਜੇ ਮੌਤ ਹੋ ਗਈ ਹੈ। ਜੋ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਉਣ ਤੇ ਉਹਨਾਂ ਦੇ ਬਿਆਨ ਦੇ ਆਧਾਰ 'ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਹ ਪੁੱਛਗਿੱਛ ਦੇ ਆਰੋਪੀ ਦੀ ਪੁੱਛਗਿੱਛ ਕੀਤੀ ਜਾਏਗੀ, ਲੇਕਿਨ ਇਹ ਰੱਖਦੇ ਹਾਂ ਕੋਈ ਜ਼ਮੀਨੀ ਵਿਵਾਦ ਸੀਗਾ ਪਹਿਲੇ, ਜਿਸ ਦੇ ਸੰਬੰਧ ਵਿੱਚ ਉਹ ਕਤਲ ਹੋਇਆ। ਸਭ ਦੇ ਪਰਿਵਾਰ ਦੇ ਮੈਂਬਰ ਦੇ ਬਿਆਨ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਹੈ।